ਕੁਲਦੀਪ ਮਾਣਕ ਜੀ ਦੇ ਸੁਪੁੱਤਰ ਔਰ ਉਹਨਾਂ ਦੀ ਬੇਟੀ Shakti Manak ਔਰ ਯੁੱਧਵੀਰ ਮਾਣਕ ਵੀ ਇੱਥੇ ਪਹੁੰਚ ਚੁੱਕੇ ਨੇ, ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ। ਸੋ ਤਸਵੀਰਾਂ ਤੁਸੀਂ ਇਸ ਵਕਤ ਦੇਖ ਸਕਦੇ ਹੋ ਕਿ Shakti Manak ਔਰ ਯੁੱਧਵੀਰ ਮਾਣਕ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ। ਸੋ ਇਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਇਹਨਾਂ ਦੇ ਜਿਹੜੇ ਪਿਤਾ ਜੀ ਸਨ, ਇਕੱਠੇ ਸ਼ੁਰੂਆਤ ਕੀਤੀ ਸੀ ਗਾਇਕੀ ਦੀ ਹੰਸਰਾਜ ਹੰਸ ਜੀ ਨੇ, ਸਰਦੂਲ ਸਿਕੰਦਰ, ਕੁਲਦੀਪ ਮਾਣਕ, ਗੁਰਦਾਸ ਮਾਨ। ਸੋ ਸਮਕਾਲੀ ਗਾਇਕ ਨੇ ਔਰ ਇੱਕ ਪਰਿਵਾਰਕ ਮਾਹੌਲ ਦੇ ਨਾਲ ਇਕੱਠੇ ਰਹਿੰਦੇ ਸਨ। ਤਾਂ Shakti Manak ਔਰ ਯੁੱਧਵੀਰ ਮਾਣਕ ਜਿਹੜੇ ਇੱਥੇ ਪਹੁੰਚ ਚੁੱਕੇ ਨੇ, ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ। ਸੋ ਗੱਲਬਾਤ ਕਰਨ ਦੀ ਵੀ ਉਹਨਾਂ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ। ਸੋ ਬਿਲਕੁਲ ਸਾਹਮਣੇ ਦੇਖ ਸਕਦੇ ਹੋ ਕਿ ਗੱਡੀ ਜਿਹੜੀ ਉਹਨਾਂ ਦੀ ਗੱਡੀ ਪਾਰਕ ਹੋ ਰਹੀ ਹੈ। ਸੋ ਬਾਈ ਹੁਣੀ ਯੁੱਧਵੀਰ ਮਾਣਕ ਔਰ ਉਹਨਾਂ ਦੇ ਸਿਸਟਰ, ਯੁੱਧਵੀਰ ਮਾਣਕ ਜੀ ਦੇ ਸਿਸਟਰ Shakti Manak ਜੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ। ਸੋ ਭੈਣ Shakti Manak ਜੀ ਔਰ ਯੁੱਧਵੀਰ ਮਾਣਕ ਜੀ ਵੀ ਬਾਈ ਹੁਣੀ ਪਹੁੰਚੇ ਨੇ। ਮੈਮ, ਸਮਕਾਲੀ ਗਾਇਕ ਰਹਿ ਚੁੱਕੇ ਨੇ ਹੰਸਰਾਜ ਹੰਸ ਜੀ ਦੇ ਮਾਣਕ ਸਾਹਿਬ, ਸਰਦੂਲ ਸਿਕੰਦਰ ਸਾਹਿਬ। ਸੋ ਬਹੁਤ ਵੱਡਾ ਦੁਖਾਂਤ ਹੋਇਆ ਉਹਨਾਂ ਦੇ ਪਰਿਵਾਰ ਦੇ ਵਿੱਚ, ਹੰਸਰਾਜ ਹੰਸ ਜੀ ਦੀ ਪਤਨੀ ਸਦੀਵੀ ਵਿਛੋੜਾ ਦੇ ਗਏ ਨੇ, ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅਫਸੋਸ ਹੈ ਜੀ, ਬਸ ਆਪਾਂ ਪਹੁੰਚੇ ਹਾਂ ਜੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। Thank you.
ਸ਼ੁਕਰੀਆ ਜੀ। ਕੁਲਦੀਪ ਮਾਣਕ ਜੀ ਦੇ ਸੁਪੁੱਤਰ ਔਰ ਉਹਨਾਂ ਦੀ ਬੇਟੀ Shakti Manak ਔਰ ਯੁੱਧਵੀਰ ਮਾਣਕ ਵੀ ਇੱਥੇ ਪਹੁੰਚ ਚੁੱਕੇ ਨੇ, ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ। ਸੋ ਤਸਵੀਰਾਂ ਤੁਸੀਂ ਇਸ ਵਕਤ ਦੇਖ ਸਕਦੇ ਹੋ ਕਿ Shakti Manak ਔਰ ਯੁੱਧਵੀਰ ਮਾਣਕ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ। ਸੋ ਇਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਇਹਨਾਂ ਦੇ ਜਿਹੜੇ ਪਿਤਾ ਜੀ ਸਨ, ਇਕੱਠੇ ਸ਼ੁਰੂਆਤ ਕੀਤੀ ਸੀ ਗਾਇਕੀ ਦੀ ਹੰਸਰਾਜ ਹੰਸ ਜੀ ਨੇ, ਸਰਦੂਲ ਸਿਕੰਦਰ, ਕੁਲਦੀਪ ਮਾਣਕ, ਗੁਰਦਾਸ ਮਾਨ। ਸੋ ਸਮਕਾਲੀ ਗਾਇਕ ਨੇ ਔਰ ਇੱਕ ਪਰਿਵਾਰਕ ਮਾਹੌਲ ਦੇ ਨਾਲ ਇਕੱਠੇ ਰਹਿੰਦੇ ਸਨ। ਤਾਂ Shakti Manak ਔਰ ਯੁੱਧਵੀਰ ਮਾਣਕ ਜਿਹੜੇ ਇੱਥੇ ਪਹੁੰਚ ਚੁੱਕੇ ਨੇ, ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ। ਸੋ ਗੱਲਬਾਤ ਕਰਨ ਦੀ ਵੀ ਉਹਨਾਂ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ। ਸੋ ਬਿਲਕੁਲ ਸਾਹਮਣੇ ਦੇਖ ਸਕਦੇ ਹੋ ਕਿ ਗੱਡੀ ਜਿਹੜੀ ਉਹਨਾਂ ਦੀ ਗੱਡੀ ਪਾਰਕ ਹੋ ਰਹੀ ਹੈ। ਸੋ ਬਾਈ ਹੁਣੀ ਯੁੱਧਵੀਰ ਮਾਣਕ ਔਰ ਉਹਨਾਂ ਦੇ ਸਿਸਟਰ, ਯੁੱਧਵੀਰ ਮਾਣਕ ਜੀ ਦੇ ਸਿਸਟਰ Shakti Manak ਜੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ।
ਸੋ ਭੈਣ Shakti Manak ਜੀ ਔਰ ਯੁੱਧਵੀਰ ਮਾਣਕ ਜੀ ਵੀ ਬਾਈ ਹੁਣੀ ਪਹੁੰਚੇ ਨੇ। ਮੈਮ, ਸਮਕਾਲੀ ਗਾਇਕ ਰਹਿ ਚੁੱਕੇ ਨੇ Hans Raj Hans ਜੀ ਦੇ ਮਾਣਕ ਸਾਹਿਬ, ਸਰਦੂਲ ਸਿਕੰਦਰ ਸਾਹਿਬ। ਸੋ ਬਹੁਤ ਵੱਡਾ ਦੁਖਾਂਤ ਹੋਇਆ ਉਹਨਾਂ ਦੇ ਪਰਿਵਾਰ ਦੇ ਵਿੱਚ, Hans Raj Hans ਜੀ ਦੀ ਪਤਨੀ ਸਦੀਵੀ ਵਿਛੋੜਾ ਦੇ ਗਏ ਨੇ, ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅਫਸੋਸ ਹੈ ਜੀ। ਬਸ ਆਪਾਂ ਪਹੁੰਚੇ ਹਾਂ ਜੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। Thank you.
ਸ਼ੁਕਰੀਆ ਜੀ।